Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅ, ਇੱਕ ਖਬਰ ਤਾਂ ਇਹ ਹੈ ਕਿ ਅਲਬਰਟਾ ਸਰਕਾਰ ਨੇ ਅ, ਦੋ ਕੁ ਦਿਨ ਪਹਿਲਾਂ ਹੀ ਜੀ ਇੱਕ ਫੈਸਲਾ ਕੀਤਾ ਸੀਗਾ ਕਿ ਜਿਹੜੇ ਸਬਸਿਡਾਈਜ਼ਡ ਪਾਸਸ ਲੋਕਾਂ ਨੂੰ ਦਿੱਤੇ ਜਾਂਦੇ ਜਿਹੜੇ ਲੋ ਇਨਕਮ ਵਾਲੇ ਆ, ਅ, ਜਿਹਦੇ ਵਿੱਚ ਬਹੁਤ ਸਾਰੇ ਅ, ਜਿਹੜੇ ਜੀ ਸੀਨੀਅਰਸ ਵੀ ਆਉਂਦੇ ਆ, ਅ, ਸਕੂਲਾਂ ਦੇ ਬੱਚੇ ਵੀ ਆਉਂਦੇ ਆ, ਉਹਨਾਂ ਤੇ ਉਹ ਜਿਹੜੀ ਸਬਸਿਡੀ ਦਿੰਦੀ ਸੀ ਸਰਕਾਰ, ਉਹ ਉਹਨਾਂ ਨੇ ਬੰਦ ਕਰ ਦਿੱਤੀ। ਖਾਸ ਕਰਕੇ ਦੋ ਵੱਡੇ ਸ਼ਹਿਰ ਐਡਮਿੰਟਨ ਤੇ ਕੈਲਗਰੀ ਦੇ ਪੰਦਰਾਂ ਮਿਲੀਅਨ ਡਾਲਰ ਅ, ਦੀ ਗੱਲ ਸੀ ਜੀ, ਉਹ ਉਹਨਾਂ ਨੇ ਕੈਂਸਲ ਕਰਨ ਦਾ ਹੁਕਮ ਦੇ ਦਿੱਤਾ। ਫਿਰ ਦੋਨਾਂ ਸ਼ਹਿਰਾਂ ਦੇ ਜਿਹੜੇ ਮੇਅਰ ਨੇ, ਅ, ਜੋਤੀ ਗੌਂਡੈਕ ਕੈਲਗਰੀ ਤੋਂ ਔਰ ਅਮਰਜੀਤ ਸੋਹੀ ਐਡਮਿੰਟਨ ਤੋਂ, ਉਹਨਾਂ ਨੇ ਇਸ ਗੱਲ ਦਾ ਜਿਹੜਾ ਜੀ ਬਹੁਤ, ਜਦੋਂ ਕਹਿੰਦੇ ਹੁੰਦੇ ਨਾ ਵੀ ਇੱਕ ਕਿਸਮ ਦਾ ਬੁਰਾ ਵੀ ਮਨਾਇਆ ਔਰ ਉਹਨਾਂ ਕਿਹਾ ਵੀ ਇਹਦੇ ਕਿਸਮ ਦੀ ਅ, ਬਹੁਤ ਵੱਡੀ ਬੇਇੱਜ਼ਤੀ ਹੋ ਰਹੀ ਹੈ ਲੋਕਾਂ ਦੀ, ਉਹਨਾਂ ਦੀ ਖਾਸ ਕਰਕੇ ਜਿਹੜੇ ਲੋਕ ਅਫੋਰਡ ਨਹੀਂ ਕਰਦੇ। ਉੱਧਰੋਂ ਤਾਂ ਲੋਕਾਂ ਲਈ ਅਫੋਰਡੇਬਿਲਟੀ ਦਾ ਮਸਲਾ ਹੋਇਆ ਔਰ ਦੂਸਰੇ ਪਾਸੇ ਸਰਕਾਰ ਅ, ਜਿਹੜੀ ਆ ਉਹ ਉਹਨਾਂ ਦੇ ਉਹ ਟ੍ਰਾਂਜ਼ਿਟ ਪਾਸ ਜਿਹੜੇ ਆ ਉਹ ਵੀ ਇੱਕ ਜਿਹੜੀ ਸਬਸਿਡੀ ਤੇ ਥੋੜ੍ਹੇ ਮਿਲਦੇ ਸੀ ਸਸਤੇ, ਉਹ ਵੀ ਬੰਦ ਕਰ ਰਹੀ ਆ। ਅ, ਸੋ ਇਸ ਰੌਲੇ ਰੱਪੇ ਤੋਂ ਬਾਅਦ ਅੱਜ ਫੇਰ ਸਰਕਾਰ ਨੇ ਆਪਣਾ ਡਿਸੀਜਨ ਜਿਹੜਾ ਜੀ ਉਹ ਰਿਵਰਸ ਕਰ ਲਿਆ ਹੈ। ਉਹ ਜਿੱਦਾਂ ਫੌਜੀ ਨਹੀਂ ਕਹਿੰਦੇ ਹੁੰਦੇ, ਜੈਸੇ ਥੇ ਵਾਲੀ ਗੱਲ ਹੋ ਗਈ ਆ। ਅ, ਪਰ ਉਹ ਕਿਹਾ ਇਸ ਤਰ੍ਹਾਂ ਰੋਬਰਟ ਨਿਕਸਨ ਹੋਰੀ ਜਿਹੜੇ ਮਿਨਿਸਟਰ ਨੇ ਸਾਡੇ ਇੱਥੇ, ਉਹ ਕਹਿੰਦੇ ਜੀ ਭਈ ਦੇਖੋ, ਸਾਨੂੰ ਇਹ ਪਤਾ ਲੱਗਾ ਵੀ ਜਿਹੜੇ ਸਿਟੀਜ਼ ਹੈਗੀਆਂ ਦੋਨੋਂ ਇਹ ਵੀ ਇਹ ਅਫੋਰਡ ਨਹੀਂ ਕਰ ਸਕਦੇ ਅ, ਇੰਨੇ ਪੈਸਿਆਂ ਦੇ ਨਾਲ ਆਪਣੇ ਲੋਕਾਂ ਨੂੰ ਉਹ ਜਿਹੜੇ ਆ ਪਾਸ ਨੂੰ ਸਬਸਿਡਾਈਜ਼ ਕਰਨ ਲਈ, ਇਸ ਕਰਕੇ ਪ੍ਰੋਵਿੰਸ਼ੀਅਲ ਸਰਕਾਰ ਜਿਹੜੀ ਆ ਇਹ ਮਸਲਾ ਜਾਰੀ ਰੱਖੇਗੀ। ਸੋ ਇਹ ਹੈ ਜੀ ਇੱਕ ਖਬਰ। ਤੇ ਦੂਸਰੀ ਖਬਰ ਹੈਗੀ ਆ ਵੀ ਕੈਲਗਰੀ ਸ਼ਹਿਰ ਦੇ ਵਿੱਚ ਅ, ਜਿਹੜੇ ਘਰਾਂ ਦੀ ਕੀਮਤ ਆ ਉਹ ਛਾਲਾਂ ਮਾਰਦੀ ਉੱਪਰ ਨੂੰ ਜਾ ਰਹੀ ਹੈ ਜੀ ਫੇਰ, ਔਰ ਜਿਹੜੀਆਂ ਸੇਲਜ਼ ਹੈਗੀਆਂ ਉਹ ਵੀ ਵੱਧ ਰਹੀਆਂ ਨੇ। ਅ, ਪਿਛਲੇ ਸਾਲ ਨਾਲੋਂ ਕੀਮਤਾਂ ਵੀ ਉੱਪਰ ਜਾ ਰਹੀਆਂ ਨੇ। ਅ, ਖਾਸ ਕਰਕੇ ਜਿਹੜੇ ਅਫੋਰਡੇਬਲ ਘਰ ਹੈਗੇ ਆ ਜੀ ਉਹ ਬਹੁਤ ਛੇਤੀ ਉੱਥੇ ਵਿਕ ਰਹੇ ਨੇ। ਅ, ਜਿਵੇਂ ਉਹਨਾਂ ਨੇ ਦੱਸਿਆ ਹੈਗਾ ਕਿ ਕੈਲਗਰੀ ਦੇ ਰੀਅਲ ਐਸਟੇਟ ਬੋਰਡ ਵੱਲੋਂ ਕਿ ਅਪ੍ਰੈਲ ਦੇ ਵਿੱਚ ਸੱਤ ਕਸਰ ਤਿੰਨ ਪਰਸੈਂਟ ਜਿਹੜੀਆਂ ਸੇਲਜ਼ ਹੈਗੀਆਂ ਪਿਛਲੇ ਸਾਲ ਨਾਲੋਂ ਜ਼ਿਆਦਾ ਹੋਈਆਂ ਨੇ ਔਰ ਅਠਾਈ ਸੌ ਇਕਿਆਸੀ ਯੂਨਿਟਸ ਪਿਛਲੇ ਮਹੀਨੇ ਸੈੱਲ ਕੀਤੇ ਗਏ ਨੇ। ਔਰ ਇੱਦਾਂ ਜੀ ਵੀ ਪਿਛਲਿਆਂ ਜਿਹੜੀ ਕੀਮਤ ਆ ਉਹ ਛੇ ਲੱਖ ਤਿੰਨ ਹਜ਼ਾਰ ਸੱਤ ਸੌ ਡਾਲਰ ਆ।
ਜਿਹੜੀ ਕਿ ਪਿਛਲੇ ਸਾਲ ਨਾਲੋਂ ਨੌਂ ਕਸਰ ਨੌਂ ਪਰਸੈਂਟ ਉੱਪਰ ਗਈ ਆ ਤੇ ਮਾਰਚ ਨਾਲੋਂ ਇੱਕ ਪਰਸੈਂਟ ਜਿਹੜੀ ਆ ਉਹ ਉੱਪਰ ਗਈ ਆ। ਸੋ ਇਸ ਤਰ੍ਹਾਂ ਦਾ ਮਾਹੌਲ ਹੈ ਜੀ ਕੈਲਗਰੀ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਰੀਅਲ ਐਸਟੇਟ ਦੀਆਂ ਕੀਮਤਾਂ, ਖਾਸ ਕਰਕੇ ਜਿਹੜੇ ਹਾਈ ਡੈਂਸਿਟੀ ਦੇ ਵਿੱਚ ਯੂਨਿਟਸ ਹੈਗੇ ਆ, ਉਹ ਛੇਤੀ ਵਿਕ ਰਹੇ ਆ ਔਰ ਅਫੋਰਡੇਬਲ ਹੈਗੇ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।